ਅੱਜ 10 ਸਤੰਬਰ 2025 ਸਵੇਰ ਦੇ ਜਿਹੜੇ 6:30 ਵੱਜ ਚੁੱਕੇ ਆ ਮੈਂ ਆਪਦੇ ਭਾਈਚਾਰੇ ਨੂੰ ਹਰੀਕਾਲ ਹਾਈਡ ਦੀ ਜਿਹੜੀ ਆ ਉਹ 24 ਘੰਟਿਆਂ ਦੀ ਜਿਹੜੀ ਜਾਣਕਾਰੀ ਦੇਣੀ ਚਾਹਨਾ ਔਰ ਇੱਕ ਕੱਜ ਫੇਰ ਖੁਸ਼ੀ ਵਾਲੀ ਖਬਰ ਹੈ ਕਿ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ 36000 36000 ਕਿਊਸਿਕ ਪਾਣੀ ਜਿਹੜਾ ਉਹ ਘਟਿਆ ਹੈ ਅੱਜ ਦਾ ਜਿਹੜਾ ਪਾਣੀ ਦੀ ਆਮਦੇ ਉਹ 2 ਲੱਖ ਤੇ 17000 ਆਮਦੇ ਪਾਣੀ ਦੀ ਔਰ ਜਿਹੜਾ ਥਰੀਆਂ ਤੋਂ ਹਾਈਟ ਤੋਂ ਥੱਲੇ ਰਿਲੀਜ਼ ਕੀਤਾ ਜਾ ਰਿਹਾ ਉਹ ਸਿਰਫ 2 ਲੱਖ ਔਰ 24 ਘੰਟਿਆਂ ਦੇ ਵਿੱਚ ਵਿੱਚ 36000 ਕਿਊਸਿਕ ਪਾਣੀ ਜਿਹੜਾ ਘਟਿਆ ਹੈ ਖੁਸ਼ੀ ਦੀ ਖਬਰ ਹੈ ਇੱਕ ਮੈਂ ਆਪਦੇ ਭਾਈਚਾਰੇ ਨੂੰ ਦੱਸਣਾ ਚਾਹੁੰਨਾ ਕਿ ਸਿਆਲ ਤੋਂ ਪਹਿਲਾਂ ਜਿਹੜੀ ਸ਼ੁਰੂਆਤ ਜਿਹੜੀ ਮੌਸਮ ਧੁੰਦ ਪੈਂਦੀ ਏ ਅੱਜ ਬਹੁਤ ਵੱਡੇ ਪੱਧਰ ਤੇ ਧੁੰਦ ਜਿਹੜੀ ਇੱਥੇ ਪਈ ਏ ਔਰ ਇਥੋਂ ਇਹ ਨਮਾਨ ਲਗਾਇਆ ਜਾ ਸਕਦਾ ਹੈ ਕਿ ਆਉਣ ਵਾਲੇ ਸਮੇਂ ਚ ਬਾਰਿਸ਼ ਨਹੀਂ ਹੋਵੇਗੀ ਸੋ ਇਨੀਆਂ ਬੇਨਤੀਆਂ ਕਰਦੇ ਹਰੀਕਾਂਲੇ ਹੈਡ ਤੋਂ ਅੱਜ ਫੇਰ ਖੁਸ਼ੀ ਦੀ ਖਬਰ ਆ ਦੇ ਰਹੇ ਆ ਔਰ ਸਾਰੇ ਭਾਈਚਾਰੇ ਨੂੰ ਹਰੀਕਾਂਲੇ ਹੈਡ ਤੋਂ ਅਕਾਲ ਪੁਰਖ ਦੀ ਰਜਾ ਦੇ ਵਿੱਚ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ